ਲਛਮਣ ਸਿੰਘ ਧਾਰੋਵਾਲ ਨੇ ਇੱਕ ਮਤਾ ਪਾਸ ਕੀਤਾ ਬਈ ਇਹਨਾਂ ਮਹੰਤਾਂ ਦੇ ਵਿਰੁੱਧ ਜਿਹੜੀ ਕਿ ਵੱਡੀ ਲਹਿਰ ਖੜੀ ਕੀਤੀ ਜਾਵੇ। ਉਹ ਲਹਿਰ ਜਿਹੜੀ ਕਿ ਸੱਤ ਮਾਰਚ ਨੂੰ ਸਾਰਿਆਂ ਨੇ ਰਲ ਕੇ ਜਾਣਾ ਸੀ, ਚਾਰ, ਪੰਜ, ਛੇ, ਸੱਤ ਮਾਰਚ ਨੂੰ। ਉਹਨੂੰ ਪਹਿਲਾਂ ਹੀ ਉਹਨਾਂ ਨੇ ਸਾਰੇ ਮਹੰਤਾਂ ਦੇ ਖਿਲਾਫ ਜਿਹੜਾ ਕਿ ਇਹ ਪ੍ਰਦਰਸ਼ਨ ਖੋਲ੍ਹਿਆ ਸੀ। ਲਛਮਣ ਸਿੰਘ ਧਾਰੋਵਾਲ ਨੇ ਪਹਿਲਾਂ ਹੀ ਜਿਹੜਾ ਕਿ ਜਥਾ ਵੀਹ ਫਰਵਰੀ ਨੂੰ ਤੋਰਿਆ। ਜਾ ਕੇ ਜਦੋਂ ਜਥਾ ਨਨਕਾਣਾ ਸਾਹਿਬ ਦੇ ਬਾਹਰ ਬੈਠਿਆ ਤਾਂ ਕਰਤਾਰ ਸਿੰਘ ਝੱਬਰ ਨੇ ਇੱਕ ਦਲੀਪ ਸਿੰਘ ਨਾਂ ਦਾ ਸਿੱਖ ਭੇਜਿਆ ਵੀ ਇਹਨੂੰ ਜਥੇ ਨੂੰ ਅੰਦਰ ਜਾਣ ਤੇ ਰੋਕੋ। ਪਰ ਲਛਮਣ ਸਿੰਘ ਧਾਰੋਵਾਲ ਕਹਿੰਦਾ ਵੀ ਅਸੀਂ ਗੁਰੂ ਦੇ ਅੱਗੇ ਅਰਦਾਸ ਕਰ ਚੁੱਕੇ ਹਾਂ, ਅਸੀਂ ਨਹੀਂ ਰੁਕ ਸਕਦੇ। ਸਵੇਰ ਨੂੰ ਇਸ਼ਨਾਨ ਪਾਣੀ ਕਰਕੇ ਸਾਰੀ ਸੰਗਤ ਅੰਦਰ ਦਰਸ਼ਨ ਕਰਨ ਗਈ। ਦੋ ਸੌ ਸਿੰਘਾਂ ਦਾ ਜਥਾ ਸੀ। ਜਦੋਂ ਸਾਰੇ ਹੀ ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੋ ਗਏ ਤਾਂ ਮਹੰਤਾਂ ਦੇ ਗੁੰਡਿਆਂ ਨੇ ਕੁੰਡਾ ਲਾ ਕੇ, ਜਿਹੜੇ ਕਿ ਕਿਰਾਏ ਦੇ ਉਹਨੇ ਖਰੀਦੇ ਹੋਏ ਸੀ, ਉਹਨਾਂ ਨੇ ਸਾਰੀ ਸੰਗਤ ਦੇ ਉੱਤੇ ਗੋਲੀਆਂ ਦੀ ਬੁਛਾੜ ਕੀਤੀ, ਕਿਰਪਾਨਾਂ ਨਾਲ ਕਤਲੇਆਮ ਕੀਤਾ। ਲਛਮਣ ਸਿੰਘ ਧਾਰੋਵਾਲ ਸਵੇਰ ਨੂੰ ਜਾ ਕੇ ਮਹਾਰਾਜ ਦੇ ਤਾਬਿਆਂ ਬੈਠ ਗਏ। ਉਸ ਵੇਲੇ ਲਛਮਣ ਸਿੰਘ ਧਾਰੋਵਾਲ ਦੇ ਇੱਕ ਗੋਲੀ ਆ ਕੇ ਲੱਗੀ, ਉਹਨਾਂ ਦੇ ਲਹੂ ਦਾ ਜਿਹੜਾ ਕਿ ਹੱਥਾਂ ਨੂੰ ਲੱਗਿਆ ਹੋਇਆ ਸੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਦੇ ਉੱਤੇ ਹੱਥਾਂ ਦੇ ਨਾਲ ਉਹ ਛਪ ਗਏ। ਉਹ ਅੱਜ ਵੀ ਸ਼੍ਰੋਮਣੀ ਕਮੇਟੀ ਦੇ ਕੋਲ ਸਰੂਪ ਸਾਂਭਿਆ ਹੋਇਆ ਹੈ। ਬਾਅਦ ਵਿੱਚ ਅੱਧ ਮਰੇ ਹੋਏ ਲਛਮਣ ਸਿੰਘ ਧਾਰੋਵਾਲ ਨੂੰ, ਸ਼ਹੀਦ ਹੋਇਆਂ ਨੂੰ ਜਾ ਕੇ ਜੰਡ ਦੇ ਨਾਲ ਪੁੱਠਾ ਟੰਗ ਕੇ ਜਿਹੜਾ ਕਿ ਜਿੰਦਾ ਸਾੜ ਦਿੱਤਾ ਗਿਆ। ਬਾਕੀ ਰਹਿੰਦੀ ਸੰਗਤ ਜਿਨ੍ਹਾਂ 'ਚ ਜਾਨ ਸੀ ਹਲੇ ਜਥੇ ਦੇ ਵਿੱਚ, ਮਿੱਟੀ ਦਾ ਤੇਲ ਪਾ ਕੇ ਸਾਰਿਆਂ ਨੂੰ ਸਾੜ ਦਿੱਤਾ।